ਇੱਕ ਮੇਰੀ ਅੱਖ ਕਾਸ਼ਣੀ, ਨੀ ਇੱਕ ਮੇਰੀ ਅੱਖ ਕਾਸ਼ਣੀ, ਦੂਜਾ ਰਾਤ ਦੇ ਨੀਂਦਰੇ ਨੇ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ।
ਤੇ ਮੈਂ ਛੇ ਲੈਂਗੁਏਜ ਵਿੱਚ ਗਾ ਲੈਂਦੀ ਹਾਂ, ਜਿਵੇਂ ਕਿ ਇਟਾਲੀਅਨ, ਇੰਗਲਿਸ਼, ਹਿੰਦੀ, ਸਪੈਨਿਸ਼ ਤੇ Punjabi ਅਤੇ ਅਰੈਬਿਕ।
ਮਿਲ ਅਗਾ ਮਿਤਿਨ ਮਿਤੀ ਮਿਨ ਸਨਾ ਬਅਹਤਿਤਾ ਲਮਾਇਨੀ ਅਲਬਲਾਵੀਯ।
ਚੰਗੀ ਤਰ੍ਹਾਂ ਜਦੋਂ ਵੀ ਮੈਂ ਸਿੱਖਿਆ ਉਹ 10th class ਵਿੱਚ ਸਿੱਖਿਆ ਆ। ਮੈਂ ਗੂਗਲ ਤੇ ਸਰਚ ਕਰਦੀ ਹੁੰਦੀ ਸੀ, YouTube ਵਗੈਰਾ ਤੇ ਸਿੱਖਿਆ ਆ ਤੇ ਸਭ ਤੋਂ ਸਪੋਰਟ ਵੱਧ ਮੇਰੇ ਬ੍ਰਦਰ ਦੀ ਤੇ ਉਸ ਤੋਂ ਬਾਅਦ ਮੇਰੇ ਪੇਰੈਂਟਸ ਦੀ।
पन्ना की तमन्ना है कि हीरा मुझे मिल जाए, चाहे मेरी जान जाए, चाहे मेरा दिल जाए। वो पन्ना की तमन्ना है कि हीरा मुझे मिल जाए, चाहे मेरी जान जाए, चाहे मेरा दिल जाए।
ਮੇਰੀ ਫੇਵਰੇਟ ਤਾਂ ਸਿੰਗਰ ਸੁਰਿੰਦਰ ਕੌਰ ਹੀ ਹੈ ਤੇ
ਨੀ ਕਿਹੜਾ ਉਸ ਚੰਦਰੀ ਦਾ, ਨੀ ਮੈਂ ਲਾਚੀਆਂ ਦਾ ਬਾਗ ਉਜਾੜਿਆ, ਨੀ ਇੱਕ ਮੇਰੀ ਅੱਖ ਕਾਸ਼ਣੀ।
ਅੱਜ ਕੱਲ੍ਹ ਕੁੜੀਆਂ ਸਭ ਕੁਝ ਕਰ ਸਕਦੀਆਂ ਨੇ, ਕੁੜੀਆਂ ਜਹਾਜ਼ ਵੀ ਚਲਾ ਰਹੀਆਂ ਨੇ, ਕੁੜੀਆਂ ਸਭ ਕੁਝ ਕਰ ਰਹੀਆਂ ਨੇ। ਤੁਸੀਂ ਉਹਨਾਂ ਨੂੰ ਸਿਰਫ ਸਪੋਰਟ ਕਰਨਾ ਹੈ ਤੇ ਉਹਨਾਂ ਦਾ ਪੁੱਛਣਾ ਹੈ ਵੀ ਉਹਨਾਂ ਨੂੰ ਆਪਦੀ ਜ਼ਿੰਦਗੀ ਵਿੱਚ ਕੀ ਚਾਹੀਦਾ ਹੈ ਤੇ ਉਹ ਕੀ ਕਰਨਾ ਚਾਹੁੰਦੀਆਂ ਨੇ। ਤੇ
Mi ventaja pienso, ya corazón se pone triste como planta descuida.
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ, ਕਿਹੜੀ ਕਿਹੜੀ ਭਾਸ਼ਾ 'ਚ ਗਾ ਲੈਂਦੇ ਹੋ ਤੇ ਕਿੰਨੀਆਂ ਵਿਦੇਸ਼ਾਂ ਦੀਆਂ ਜਿਹੜੀਆਂ ਭਾਸ਼ਾ 'ਚ ਗਾਉਂਦੇ ਹੋ?
ਮੇਰਾ ਨਾਮ ਹਸਨਦੀਪ ਕੌਰ ਹੈ, ਮੈਂ ਪਿੰਡ ਚੜੇਵੰਡ ਸ਼੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਹਾਂ ਤੇ ਮੈਂ ਛੇ ਲੈਂਗੁਏਜ ਵਿੱਚ ਗਾ ਲੈਂਦੀ ਹਾਂ, ਜਿਵੇਂ ਕਿ ਇਟਾਲੀਅਨ, ਇੰਗਲਿਸ਼, ਹਿੰਦੀ, ਸਪੈਨਿਸ਼ ਤੇ Punjabi ਅਤੇ ਅਰੈਬਿਕ।
ਕਿੰਨੇ ਸਮੇਂ ਤੋਂ ਗਾਉਂਦੇ ਆ ਰਹੇ ਹੋ ਤੇ ਸਭ ਤੋਂ ਜ਼ਿਆਦਾ ਸਹਿਯੋਗ ਕਿਹਦਾ ਰਹਿੰਦਾ ਹੈ ਤੇ ਕਿਵੇਂ ਸਿੱਖਿਆ ਇਹ?
ਮੈਂ ਛੋਟੀ ਹੁੰਦੀ ਤੋਂ ਗਾਉਂਦੀ ਆ ਰਹੀ ਹਾਂ, ਪਰ ਚੰਗੀ ਤਰ੍ਹਾਂ ਜਦੋਂ ਵੀ ਮੈਂ ਸਿੱਖਿਆ ਉਹ 10th class ਵਿੱਚ ਸਿੱਖਿਆ ਆ। ਮੈਂ ਗੂਗਲ ਤੇ ਸਰਚ ਕਰਦੀ ਹੁੰਦੀ ਸੀ, YouTube ਵਗੈਰਾ ਤੋਂ ਸਿੱਖਿਆ ਆ ਤੇ ਸਭ ਤੋਂ ਸਪੋਰਟ ਵੱਧ ਮੇਰੇ ਬ੍ਰਦਰ ਦੀ ਤੇ ਉਸ ਤੋਂ ਬਾਅਦ ਮੇਰੇ ਪੇਰੈਂਟਸ ਦੀ।
ਗਾਇਕੀ 'ਚ ਕਿੰਨਾ ਸਮਾਂ ਦਿੰਦੇ ਹੋ ਤੇ ਮੀਨਸ ਕਿਵੇਂ ਜਾਣਦੇ ਹੋ ਫਿਰ ਮੀਨਸ ਕੱਢਣਾ ਹੋਵੇ?
ਅੱਗੇ ਅੱਗੇ ਫੋਨ ਕਰ ਦਿਓ।
ਤੇ ਗਾਇਕੀ ਵਿੱਚ ਮੈਂ ਸਭ ਤੋਂ ਜ਼ਿਆਦਾ ਮਤਲਬ ਮੈਂ ਘਰ ਦੇ ਵਿੱਚ ਬੈਠੀ ਇੱਦਾਂ ਖੁਦ ਹੀ ਗਾਉਂਦੀ ਰਹਿੰਦੀ ਹਾਂ ਤੇ ਟਾਈਮ ਤਾਂ ਕੁਛ ਵੀ ਨਹੀਂ ਦਿੱਤਾ ਅੱਜ ਤੱਕ, ਸਹੀ ਦੱਸਾਂ ਤਾਂ ਮੈਂ, ਪਰ ਮੈਂ ਥੋੜ੍ਹਾ ਥੋੜ੍ਹਾ ਇੱਦਾਂ ਸੁਣਦੀ ਰਹਿੰਦੀ ਹੈਗਾ ਤੇ ਨਾਲ ਨਾਲ ਇੱਦਾਂ ਗਾਉਂਦੀ ਰਹਿੰਦੀ ਹਾਂ।
ਸਭ ਤੋਂ ਜ਼ਿਆਦਾ ਜਿਹੜਾ ਮਾਪੇ ਸਟੱਡੀ ਵੀ ਕਰਨੀ ਹੁੰਦੀ ਹੈ, ਤੁਸੀਂ ਗਾਇਕੀ ਵੀ ਕਰਨੀ ਹੁੰਦੀ ਹੈ, ਫਿਰ ਮੀਨਸ ਵੀ ਕੱਢਣੇ ਹੁੰਦੇ ਆ, ਫਿਰ ਉਹ ਕਿਵੇਂ ਕਰਦੇ ਹੋ ਸਾਰਾ ਮੈਡੀਟੇਸ਼ਨ?
ਉਹ ਮੈਂ ਇੱਦਾਂ ਵੀ ਮਤਲਬ ਜਦੋਂ ਫ੍ਰੀ ਟਾਈਮ ਹੁੰਦਾ ਮੈਨੂੰ ਘਰ ਦੇ ਕੰਮ ਵਗੈਰਾ ਕਰਵਾ ਕੇ, ਫਿਰ ਉਸ ਤੋਂ ਬਾਅਦ ਪੜ੍ਹ ਕੇ ਤੇ ਉਸ ਤੋਂ ਬਾਅਦ ਮੈਂ ਇੱਦਾਂ ਗਾਉਂਦੀ ਰਹਿੰਦੀ ਹਾਂ ਤੇ ਇੱਦਾਂ YouTube 'ਤੇ ਸਰਚ ਕਰ ਲਿਆ ਕੋਈ ਗਾਣਾ, ਫਿਰ ਉਸ ਦੇ ਨਾਲ ਨਾਲ ਉੱਦਾਂ ਗਾਈ ਗਏ ਲੀਰਿਕਸ ਵਗੈਰਾ।
ਤੁਹਾਡਾ ਸਭ ਤੋਂ ਜ਼ਿਆਦਾ ਪਸੰਦੀਦਾ ਕਿਹੜਾ ਵਿਦੇਸ਼ ਦਾ, ਜਿਹੜਾ ਵਿਦੇਸ਼ ਦੀ ਗੱਲ ਕੀਤੀ ਜਾਵੇ ਤਾਂ ਲੈਂਗੁਏਜ ਕਿਹੜੀ ਸਭ ਤੋਂ ਜ਼ਿਆਦਾ ਵਧੀਆ ਲੱਗੀ ਜਿਹੜਾ ਗਾਣੇ ਦਾ?
ਕਿਹੜਾ ਸਿੰਗਰ?
ਮੇਰੀ ਫੇਵਰੇਟ ਤਾਂ ਸਿੰਗਰ ਸੁਰਿੰਦਰ ਕੌਰ ਹੀ ਹੈ ਤੇ ਪਰ ਉਸ ਤੋਂ ਬਾਅਦ ਜਿਹੜੇ ਹੈਗੇ ਆ ਜਸਟਿਨ ਬੀਬਰ ਵਗੈਰਾ ਤੇ ਉਹਨਾਂ ਦੇ ਬਿਲੀ ਆਇਲਿਸ਼ ਵਗੈਰਾ, ਉਹਨਾਂ ਦੇ Song ਨੇ।
ਤੇ ਲੋਕ ਜਿਹੜੇ ਲੜਕੀਆਂ ਨੂੰ ਪਿੱਛੇ ਮਾਪੇ ਜਾਣ ਨਹੀਂ ਦਿੰਦੇ, ਤੁਸੀਂ ਤਾਂ ਤੁਹਾਡਾ ਘਰ ਦਾ ਸਹਿਯੋਗ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਅੱਜ ਕੱਲ੍ਹ ਕੁੜੀਆਂ ਸਭ ਕੁਛ ਕਰ ਸਕਦੀਆਂ ਨੇ, ਕੁੜੀਆਂ ਜਹਾਜ਼ ਵੀ ਚਲਾ ਰਹੀਆਂ ਨੇ, ਕੁੜੀਆਂ ਸਭ ਕੁਛ ਕਰ ਰਹੀਆਂ ਨੇ। ਤੁਸੀਂ ਉਹਨਾਂ ਨੂੰ ਸਿਰਫ ਸਪੋਰਟ ਕਰਨਾ ਹੈ ਤੇ ਉਸਦਾ ਉਹਨਾਂ ਦਾ ਪੁੱਛਣਾ ਵੀ ਉਹਨਾਂ ਨੂੰ ਆਪਦੀ ਜ਼ਿੰਦਗੀ ਵਿੱਚ ਕੀ ਚਾਹੀਦਾ ਹੈ ਤੇ ਉਹ ਕੀ ਕਰਨਾ ਚਾਹੁੰਦੀਆਂ ਨੇ। ਤੇ ਬੱਚਿਆਂ ਨੂੰ ਵੀ ਇਹੀ ਚਾਹੀਦਾ ਵੀ ਉਹਨਾਂ ਦੇ ਪੇਰੈਂਟਸ ਉਹਨਾਂ ਲਈ ਚੰਗਾ ਹੀ ਕਰਦੇ ਨੇ ਅਕਸਰ, ਉਹ ਵੀ ਕੁਛ ਮਾੜਾ ਨਹੀਂ ਚਾਹੁੰਦੇ। ਇਸ ਲਈ ਬੱਚਿਆਂ ਨੂੰ ਵੀ ਆਪਦੇ ਮਾਪਿਆਂ ਦੀ ਸਪੋਰਟ ਕਰਨੀ ਚਾਹੀਦੀ ਆ।